ਕਬੱਡੀ ਹੁਣ ਇਸ ਵੇਲੇ ਨਾ ਨਰਕਾਂ ਨੂੰ ਤੋਰੀ ਪਈ ਹੈ ਇਹ। ਕਬੱਡੀ ਦੇ ਰਾਤ ਨੂੰ ਮੈਚ ਸ਼ੁਰੂ ਕਰਵਾਤੇ ਇਹਨਾਂ ਨੇ ਲਾਈਟਾਂ ਲਾ ਕੇ, ਹਾਲਾਂਕਿ ਸਾਡੇ ਕੋਲ ਡੇ ਲਾਈਟ ਬਹੁਤ ਹੈਗੀ ਹੈ। ਕਬੱਡੀ ਸਿੰਥੈਟਿਕ ਜਿਹੜੇ ਨਸ਼ੇ ਆ ਉਹਨਾਂ ਤੇ ਲਾਤੀ ਹੈ। ਮੈਂ ਵਿਨੀਪੈਗ ਤੋਂ <clears throat> Kabaddi ਦਾ ਟੂਰਨਾਮੈਂਟ ਭੁਗਤਾ ਕੇ ਮੁੜ ਰਿਹਾ ਸੀਗਾ, ਮੇਰੇ ਕੋਲ ਦੀ ਲੰਘੇ ਪੰਜ ਛੇ ਕਬੱਡੀ ਦੇ ਖਿਡਾਰੀ, ਜਾਂਦੇ ਹੋਏ ਮੈਨੂੰ ਉਹ ਨਮਸਕਾਰ ਕਰ ਗਏ। ਇਹ ਗੱਲ ਹੈਗੀ ਆ ਦੋ ਹਜ਼ਾਰ ਪੰਜ ਛੇ ਦੀ। ਉਹ ਆਏ ਜੀ, ਉਹ ਕਹਿੰਦੇ ਕਿ ਵੀ ਪਿੱਛੇ ਖਾਲੀ ਪਿਆ ਜਹਾਜ਼ ਤੇ ਉੱਥੇ ਤਾਂ ਤੁਸੀਂ ਸਾਡੀਆਂ ਗੱਲਾਂ ਗੁੱਲਾਂ ਸੁਣਨ ਆ ਜਾਓ। ਮੈਂ ਕਿਹਾ ਵੀ ਆ ਜਾਣਾ। ਉਹ ਫਿਰ ਦਿਲ ਦੀਆਂ ਗੱਲਾਂ ਖੋਲ੍ਹ ਖੋਲ੍ਹ ਕੇ ਸੁਣਾਉਣ ਲੱਗ ਪਏ। ਮੈਂ ਕਿਹਾ ਵੀ ਆਹ ਬੜਾ ਮੌਕਾ। ਉਹ ਕਹਿੰਦੇ ਨਾ ਅਸੀਂ ਜੀ ਜੀ ਤੁਹਾਡਾ ਦੇਣਾ ਨਹੀਂ ਦੇ ਸਕਦੇ। ਮੈਂ ਕਿਹਾ ਮੈਂ ਤੁਹਾਨੂੰ ਕੀ ਦਿੱਤਾ ਵੀ ਤੁਸੀਂ ਸਾਡੀ ਵਡਿਆਈ ਬਹੁਤ ਕਰਦੇ ਆ, ਕਮੈਂਟਰੀ ਕਰਦੇ ਆ ਵੀ ਆਹ ਤਾਂ ਬਹੁਤ ਵਧੀਆ, ਆਹ ਤਾਂ ਐਂ ਆ, ਫਲਾਨਾ ਧਮਕਾ, ਇੰਨੀ ਤਾਕਤ ਉਹਦੀ। ਕਹਿੰਦਾ ਸਾਡੇ ਕਮਜ਼ੋਰੀਆਂ ਬਹੁਤ ਆ, ਇਹ ਦੱਸੋ। ਕਹਿੰਦਾ ਸਾਡੇ ਨਾਲ ਦੇ, ਸਾਡੇ 'ਚ ਤਾਂ ਨਹੀਂ ਹੈ, ਸਾਡੇ ਨਾਲ ਦੇ ਨਾਲ ਟੀਕੇ ਲਾਉਂਦੇ ਆ, ਟੀਕੇ ਲਾ ਕੇ ਖੇਡਦੇ ਆ ਉਹ। ਤੇ ਮੈਂ ਕਿਹਾ ਕਿਹੋ ਜਿਹੇ ਟੀਕੇ ਆ? ਕਹਿੰਦੇ ਜੀ ਉਹਨਾਂ ਦੇ ਟੀਕਿਆਂ ਦੇ ਨਾਂ ਰੱਖੇ ਹੈਗੇ ਆ, ਕਿਸੇ ਦਾ ਤਾਂ ਵੀ ਆਹ ਲਾਓ ਤਾਂ ਘੋੜੇ ਜਿੰਨੀ ਤਾਕਤ ਆ ਜਾਂਦੀ ਹੈ, ਜਿੰਨੀ ਘੋੜੇ ਦੀ ਤਾਕਤ ਹੁੰਦੀ ਆ ਫਿਰ ਇੰਨੀ ਤਾਕਤ ਨਾਲ ਕਦੋਂ ਰੋਕਿਆ ਜਾਂਦਾ ਬੰਦਾ। ਫਲਾਨਾ ਇਸ ਤਰ੍ਹਾਂ ਦਾ, ਫਲਾਨਾ ਆਹ ਮੌ- ਮੌਕੇ ਦਾ ਟੀਕਾ ਇਹ, ਉਹਦਾ ਨਾਂ ਕੋਈ ਹੋਰ ਸੀਗਾ, ਇਹਨੂੰ ਕਹਿੰਦੇ ਆ ਮੌਕੇ ਦਾ ਟੀਕਾ। ਮੈਂ ਕਿਹਾ ਵੀ ਕਬੱਡੀ ਦੇ ਵਿੱਚ ਤਾਂ ਬਹੁਤ ਵੱਡਾ ਐਬ ਆ ਰਿਹਾ ਇਹ, ਤੇ ਮੈਂ ਜਾਣ ਕੇ ਕਹਾਂ ਵੀ ਤੁਸੀਂ ਵਧਾ ਚੜਾ ਕੇ ਗੱਲ ਕਰ ਰਹੇ ਆ, ਇੰਨਾ ਨਹੀਂ ਹੋ ਸਕਦਾ, ਇਹ ਕਿਵੇਂ ਹੋ ਸਕਦਾ ਯਾਰ। ਓਲੰਪਿਕ ਖੇਡਾਂ ਦੇ ਵਿੱਚ ਪੰਦਰਾਂ ਦਿਨਾਂ ਦੇ ਵਿੱਚ ਮਸਾਂ ਦੋ ਖਿਡਾਰੀ ਡੋਪਿੰਗ ਦੇ ਵਿੱਚ ਆਉਂਦੇ ਨੇ, ਮਸਾਂ ਪੋਜ਼ੀਟਿਵ, ਤੁਸੀਂ ਕਹੀ ਜਾਂਦੇ ਆ ਉਹ ਵੀ ਲਾਈ ਜਾਂਦਾ, ਉਹ ਵੀ ਲਾਈ ਜਾਂਦਾ। ਕਹਿੰਦੇ ਜੀ ਸਾਡਾ ਭਾਵੇਂ ਮੂੰਹ ਕਾਲਾ ਕਰ ਦਿਓ ਜੇ ਅਸੀਂ ਝੂਠੀ ਗੱਲ ਕਰਦੇ ਹੋਈਏ, ਬਿਲਕੁਲ ਸੱਚੀ ਗੱਲ ਆ ਤੇ ਬਿਲਕੁਲ ਸੱਚੀ ਭਾਵੇਂ ਤੁਸੀਂ ਲਿਖ ਦਿਓ। ਮੈਂ ਕਿਹਾ ਮੈਂ ਲਿਖ ਦਿਆਂ ਵੀ ਵੀ ਮੈਨੂੰ ਫਲਾਣੇ ਨੇ ਦੱਸਿਆ ਜੀ, ਕਹਿੰਦੇ ਸਾਡਾ ਨਾਂ ਨਾ ਲਿਖਿਓ, ਸਾਡਾ ਨਾਂ ਨਾ ਲਿਖਿਓ, ਊਂ ਜੇ ਗਲਤ ਗੱਲ ਹੋਈ ਨਾ ਫਿਰ ਭਾਵੇਂ ਮੂੰਹ ਕਾਲਾ ਕਰ ਦਿਓ। ਮੈਂ ਕਿਹਾ ਠੀਕ ਹੈ। ਮੈਂ ਆ ਕੇ ਦਰਿਆਫਤ ਕੀਤੀ ਤਾਂ ਉਹ ਗੱਲ ਉਹਨਾਂ ਦੀ ਸੱਚੀ ਨਿਕਲੀ ਤੇ ਮੈਂ ਆਰਟੀਕਲ ਲਿਖਿਆ ਅਖਬਾਰਾਂ ਵਾਸਤੇ, ਕਬੱਡੀ ਨੂੰ ਡਰੱਗ ਦਾ ਜੱਫਾ। ਇਹ ਦੋ ਹਜ਼ਾਰ ਛੇ ਦੀ ਗੱਲ ਆ। ਉਦੋਂ ਤੋਂ ਲੈ ਕੇ ਮੈਂ ਕਬੱਡੀ ਦੇ ਵਿੱਚ ਜਿਹੜੀ ਡਰੱਗ ਨੇ ਪ੍ਰਵੇਸ਼ ਕੀਤਾ, ਇਸ ਨੂੰ ਰੋਕਣ ਵਾਸਤੇ ਬੋਲ ਕੇ ਵੀ ਲਿਖ ਕੇ ਵੀ ਇਹ ਕਰਦਾ ਰਿਹਾ। ਕਈ ਵਾਰੀ ਤਾਂ ਲੜੀਵਾਰ ਮੇਰੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਲੇਖ ਕਬੱਡੀ ਜਿਹੜਾ ਡਰੱਗ ਨੇ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ, ਸਾਡੇ ਬਹੁਤ ਸਾਰੇ ਮੁੰਡੇ ਮਰ ਗਏ ਨੌਜਵਾਨ ਡਰੱਗ ਲੈਂਦੇ ਹੋਏ।
ਅਤੇ ਜਿੱਥੇ ਟੂਰਨਾਮੈਂਟ ਹੁੰਦਾ ਉੱਥੇ ਸਰਿੰਜਾਂ ਪਈਆਂ ਹੁੰਦੀਆਂ, ਕੋਈ ਇਹਦੇ 'ਤੇ ਬੰਨਣ ਨਹੀਂ। ਇੱਕ ਵਾਰੀ ਡਰੱਗ ਮੁਕਤ ਕਬੱਡੀ ਵਾਲੀ ਫੈਡਰੇਸ਼ਨ ਬਣ ਗਈ, ਉਹਦੇ ਪੈਰਲਲ ਉਹਨਾਂ ਨੇ ਡਰੱਗ ਵਾਲੀ ਵੀ ਬਣਾਤੀ। ਦੋ ਉੱਥੇ ਬੜੇ ਇੰਡੋਰ ਸਟੇਡੀਅਮ ਸੀ ਟੋਰਾਂਟੋ ਦੇ ਵਿੱਚ, ਔਰ ਦੋਨਾਂ ਦਾ ਫਾਸਲਾ ਕੀ ਸੀਗਾ, ਪਾਵਰ ਸੈਂਟਰ ਅਤੇ ਇੱਕ ਹੋਰ ਸੀਗਾ ਸੈਂਟਰ, ਉਹ ਪੰਜ ਪੰਜ ਹਜ਼ਾਰ ਉੱਥੇ ਉਹਦੇ 'ਚ ਆ ਜਾਂਦੇ ਦਰਸ਼ਕ। ਦੋਨਾਂ ਦੇ ਵਰਲਡ ਕੱਪ ਰੱਖੇ, ਇੱਕ ਡਰੱਗ ਵਾਲਿਆਂ ਦਾ, ਇੱਕ ਦੂਜਾ। ਅਤੇ ਦੇਖਣ ਵਾਲੇ ਕਹਿੰਦੇ ਡਰੱਗ ਵਾਲਿਆਂ ਦਾ ਦੇਖਣ ਚੱਲਣੇ ਆ, ਉਹ ਮਾਰਦਾ ਟੋਡਾਂ, ਇਹ ਦੂਜੇ ਦਾ ਤਾਂ ਕਹਿੰਦੇ ਤਾਂ ਬਚ ਬੁੱਚ ਕੇ ਜੇ ਕੌਡੀ ਪਾਉਂਦੇ ਆ ਤਾਂ ਸਵਾਦ ਹੀ ਨਹੀਂ ਆਉਂਦਾ। ਅੱਛਾ, ਮੈਂ ਇਹ ਵੀ ਕਿਹਾ ਕਿ ਚੰਦਾ ਉਹਨਾਂ ਨੂੰ ਦਿਓ ਜਿਹੜੇ ਡਰੱਗ ਮੁਕਤ ਕਬੱਡੀ ਕਰਾਉਣ। ਅਤੇ ਇਹ ਜਿਹੜੀ ਸੀ ਨਾ ਹੁਣ ਬਲਾ ਆ ਗਈ, ਇਹ ਬਲਾ ਜਿਹੜੀ ਹੈਗੀ ਆ ਇਹ ਕੱਢਣੀ ਬੜੀ ਔਖੀ ਹੋ ਰਹੀ ਆ। ਇੱਕ ਬਲਾ ਹੋਰ ਆ ਗਈ ਆ ਰਾਤ ਨੂੰ ਮੈਚ ਕਰਵਾਉਣ ਵਾਲੀ, ਡੇ ਲਾਈਟ ਆ, ਉਹ ਮਜਬੂਰੀ ਆ ਉਹਨਾਂ ਦੀ। ਇਹ ਕਿਤੇ ਗੱਲ ਸੁਣ, ਫਿਨਲੈਂਡ ਥੋੜ੍ਹਾ ਵੀ ਛੇ ਮਹੀਨੇ ਦਿਨ ਰਹਿਣਾ, ਛੇ ਮਹੀਨੇ ਰਾਤ ਰਹਿਣੀ ਆ, ਜਾਂ ਇੱਥੇ ਮਤਲਬ ਦਿਨ ਹੀ ਬਹੁਤ ਛੋਟਾ ਹੋਣਾ। ਫਰਵਰੀ ਦੇ ਵਿੱਚ ਵੀ ਮੈਚ ਹੋਣਗੇ, ਮਾਰਚ ਦੇ ਵਿੱਚ ਵੀ ਮੈਚ ਹੋਣਗੇ, ਗਿਆਰਾਂ ਘੰਟੇ ਦਸ ਘੰਟੇ ਦੀ ਲਾਈਟ ਵੀ ਆ। ਪਹਿਲਾਂ ਤਾਂ ਤਿੰਨ ਚਾਰ ਪੰਜ ਵਜੇ ਤੋਂ ਪਹਿਲਾਂ ਤਾਂ ਆਉਂਦੇ ਨਹੀਂ ਗੇ, ਫਿਰ ਰਾਤ ਨੂੰ ਆ ਕੇ ਖੇਡਣ ਲੱਗਦੇ ਆ, ਰਫ ਖੇਡਦੇ ਆ, ਗਲਤ ਖੇਡਦੇ ਆ, ਡਰੱਗ ਨਾਲ ਖੇਡਦੇ ਆ, ਔਰ ਜਿਹੜੇ ਦੇਖਣ ਵਾਲੇ ਆ ਉਹ ਵੀ ਉਸੇ ਹੀ ਮੂਡ 'ਚ ਹੁੰਦੇ ਨੇ ਉਸ ਵੇਲੇ। ਅਤੇ ਫਿਰ ਅੱਧੀ ਰਾਤ ਤੋਂ ਬਾਅਦ ਕਈਆਂ ਦਾ ਐਕਸੀਡੈਂਟ ਹੁੰਦਾ, ਮੁੜ ਕੇ ਜਾਂਦੇ ਆ, ਤੜਕੇ ਸੌਂਦੇ ਆ ਉਹ, ਫਿਰ ਦੁਪਹਿਰ ਵੇਲੇ ਜਾਗਦੇ ਆ ਅਤੇ ਫਿਰ ਜਾ ਕੇ ਅਗਲਾ ਟੂਰਨਾਮੈਂਟ ਖੇਡਣ ਜਾਂਦੇ ਆ। ਫਿਰ ਕਹਿੰਦੇ ਆ ਜੀ ਸਾਨੂੰ ਨਿੱਤ ਕਬੱਡੀ ਖੇਡ ਖੇਡਣੀ ਪੈਂਦੀ ਆ, ਇਸ ਕਰਕੇ ਇਹ ਨਿੱਤ ਕਬੱਡੀ ਖੇਡਣ ਵਾਲਾ ਸਾਥੋਂ ਇਹ ਧੰਦ ਨਹੀਂ ਪਿੱਟਿਆ ਜਾਂਦਾ। ਅਤੇ ਮੈਂ ਕਿਹਾ ਤੁਸੀਂ, ਤੁਹਾਨੂੰ ਕੌਣ ਕਹਿੰਦਾ ਤੁਸੀਂ ਨਿੱਤ ਖੇਡਿਆ ਕਰੋ, ਤੁਸੀਂ ਹਫ਼ਤੇ 'ਚ ਇੱਕ ਵਾਰੀ ਮੈਚ ਖੇਡਿਆ ਕਰੋ। ਫਿਰ ਕਹਿੰਦੇ ਪੈਸੇ ਥੋੜ੍ਹੇ ਬਣਦੇ ਆ। ਅਤੇ ਫਿਰ ਮੈਂ ਕਿਹਾ ਜੋ ਨਿੱਤ ਖੇਡਣਾ ਅਤੇ ਹਰੇਕ ਮੈਚ ਖੇਡਣਾ ਅਤੇ ਫਿਰ ਤੁਹਾਨੂੰ ਮਤਲਬ ਜ਼ਿਆਦਾ ਜ਼ੋਰ ਤਾਂ ਲੱਗੂਗਾ ਹੀ, ਫਿਰ ਤਾਂ ਨੁਕਸਾਨ ਹੋਊਗਾ ਹੀ। ਫਿਰ ਤਾਂ ਤੁਸੀਂ ਮਤਲਬ ਕਹੋਗੇ ਇਸ ਬਹਾਨੇ ਨਾਲ ਵੀ ਡਰੱਗ ਲੈ ਲੈਣੀ ਆ ਅਸੀਂ। ਇਹ ਮੈਂ ਕਿਹਾ ਗਲਤ ਤਰੀਕਾ ਹੈਗਾ। ਜਿਸ ਤਰ੍ਹਾਂ ਹੋਰ ਖੇਡਾਂ ਖੇਡੀਆਂ ਜਾਂਦੀਆਂ ਨੇ, ਬਕਾਇਦਾ ਉਹਨਾਂ ਦਾ ਸਿਸਟਮ ਬਣਿਆ, ਫੁੱਟਬਾਲ ਖੇਡੀ ਜਾਂਦੀ ਆ, ਹਾਲਾਂਕਿ ਹਰ ਰੋਜ਼ ਨਹੀਂ ਉਹਨਾਂ ਦਾ ਮੈਚ ਹੁੰਦਾ, ਇੱਕ ਦਿਨ ਰੈਸਟ ਹੁੰਦਾ, ਰੈਸਟ ਡੇ ਹੁੰਦਾ। ਕਬੱਡੀ ਦੇ ਵਿੱਚ ਸਾਰਾ ਕੁਝ ਲਾਗੂ ਹੋ ਸਕਦਾ, ਸਭ ਕੁਝ ਹੋ ਸਕਦਾ, ਇਹ ਕਰਨੀ ਚਾਹੀਦੀ ਆ।